ਧੰਨ ਵਾਹਿਗੁਰੂ ਜੀਓ। ਕਬੀਰ ਦੇਖ ਕੈ ਕੇ ਕਹੋ, ਕਹੇ ਨਾ ਕੋ ਪਤੀਆ। ਹਰ ਜੈਸਾ ਤੈਸਾ ਉਹੀ, ਰਹੋ ਹਰਖ ਗੁਣ ਗਾਇ। ਕਬੀਰ ਚੁਗੈ ਚਿਤਾਰੈ ਭੀ ਚੁਗੈ, ਚੋਗ ਚੋਗ ਚਿਤਾਰੇ। ਜੈਸੀ ਬਚਰਹਿ ਕੂੰਜ, ਮਨ ਮਾਇਆ ਮਮਤਾ ਰੇ। ਜੈਸੇ ਬਚਰਹਿ ਕੂੰਜ, ਮਨ ਮਾਇਆ ਮਮਤਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ, ਸਜੀ ਹੋਈ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਾਰਿਆਂ ਨੂੰ ਹੀ ਪਾਤਸ਼ਾਹ ਜੀ ਨੇ ਆਪਣੀ ਮੁਬਾਰਕ ਸੰਗਤ ਸੋਹਬਤ ਵਿੱਚ ਜੁੜ ਬੈਠਣ ਦਾ ਇਹ ਉੱਤਮ ਸਮਾਂ ਪ੍ਰਦਾਨ ਕੀਤਾ ਹੈ, ਬਖਸ਼ਿਸ਼ ਕੀਤਾ ਹੈ। ਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਅਦਬ, ਪ੍ਰੇਮ, ਸਤਿਕਾਰ ਨਾਲ ਸਰਵਣ ਕੀਤੀ ਹੈ। ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਆਪਾਂ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਣੀ ਤੁੱਛ ਮਤ, ਤੁੱਛ ਬੁੱਧੀ ਦੇ ਅਨੁਸਾਰ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਕੋਸ਼ਿਸ਼ ਕਰਦੇ ਹਾਂ ਰੱਬੀ ਰੂਪ ਉਹਨਾਂ ਰੂਹਾਂ ਦੇ ਅਮੋਲਕ ਬਚਨ, ਉਹਨਾਂ ਦੇ ਅਨੁਭਵ ਜੋ ਉਹਨਾਂ ਨੇ ਸ਼ਬਦ ਨਾਲ ਸਾਡੀ ਝੋਲੀ ਵਿੱਚ ਪਾਏ, ਸਾਂਝੇ ਕੀਤੇ, ਉਹਨਾਂ ਦੇ ਕਿਸੇ ਭਾਵ ਨੂੰ ਆਪਾਂ ਸਮਝ ਸਕੀਏ ਤਾਂ ਕਿ ਰਾਈ ਮਾਤਰ, ਕਿਣਕਾ ਮਾਤਰ ਵੀ ਉਹਨਾਂ ਦੇ ਕਥੇ ਹੋਏ ਉਪਦੇਸ਼ ਵਿੱਚੋਂ ਕੋਈ ਬਚਨ ਸਾਡੇ ਹਿਰਦੇ ਵਿੱਚ ਵਸ ਸਕੇ। ਸੋ ਆਪਾਂ ਤਕਰੀਬਨ ਹੁਣ ਤੱਕ ਇੱਕ ਸੌ ਇੱਕੀ ਸ਼ਲੋਕਾਂ ਦੀ ਵਿਚਾਰ ਕੀਤੀ ਹੈ। ਅਗਲੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਜਦੋਂ ਆਪਾਂ ਕਿਸੇ ਬਾਣੀ ਨੂੰ ਨਿਰੰਤਰ ਲੜੀਵਾਰ ਕੜੀ ਨਾਲ ਕੜੀ ਜੋੜ ਕੇ ਵਿਚਾਰਦੇ ਹਾਂ, ਬੜਾ ਆਨੰਦ ਇਹ ਬਣਦਾ ਹੈ ਵੀ ਸਾਨੂੰ ਮੁਕੰਮਲ ਤੌਰ ਉੱਤੇ ਕੋਈ ਗੱਲ ਸਮਝਣ ਵਾਸਤੇ, ਕੋਈ ਵਿਚਾਰ ਸਮਝਣ ਵਾਸਤੇ ਸਾਡਾ ਰਾਹ ਸੌਖਾ ਹੋ ਜਾਂਦਾ ਹੈ। ਇੱਕ ਹੁੰਦਾ ਪਰਟੀਕੂਲਰ ਕਿਸੇ ਇੱਕ ਪਹਿਲੂ ਦੇ ਬਾਰੇ ਕੋਈ ਗੱਲ ਸੁਣਨੀ ਜਾਂ ਪੜ੍ਹਨੀ ਜਾਂ ਵਿਚਾਰਨੀ, ਪਰ ਇਹ ਉਵੇਂ ਦੀ ਖੇਡ ਹੈ ਵੀ ਜਿਵੇਂ ਭਗਤ ਜੀ ਮਹਾਰਾਜ ਬਿਰਾਜੇ ਹੋਏ ਲਗਾਤਾਰ ਕੋਈ ਗੱਲ ਸਾਨੂੰ ਸੁਣਾ ਰਹੇ ਨੇ ਤੇ ਅਸੀਂ ਉਸ ਗੱਲ ਨੂੰ ਲਗਾਤਾਰ ਬੈਠ ਕੇ ਸੁਣ ਰਹੇ ਹਾਂ। ਉਹ ਬਿਲਕੁਲ ਇੱਕ ਕੜੀ ਨਾਲ ਕੜੀ ਜੋੜ ਕੇ ਸਾਨੂੰ ਕੋਈ ਬਚਨ ਦੱਸ ਰਹੇ ਨੇ। ਕਿਤੇ ਸਾਡਾ ਸ਼ੰਕਾ ਹੁੰਦਾ ਉਹਨੂੰ ਨਿਵਰਤ ਕਰ ਦਿੰਦੇ ਨੇ, ਕਿਤੇ ਆਪਣੇ ਵੱਲੋਂ ਬਚਨ ਕਹਿ ਕੇ ਪ੍ਰੇਰਨਾ ਕਰ ਦਿੰਦੇ ਨੇ, ਕਿਤੇ ਉਪਦੇਸ਼ ਦਿੰਦੇ ਨੇ, ਕਿਤੇ ਉਹਨਾਂ ਨੂੰ ਲੱਗਦਾ ਵੀ ਹੋ ਸਕਦਾ ਇਹਨਾਂ ਨੂੰ ਇਹ ਗੱਲ ਜੇ ਇੰਨੀ ਸੌਖੀ ਸਮਝ ਨਾ ਆਵੇ, ਉਹ ਫਿਰ ਹੋਰ ਨਾਲ ਗੱਲ ਪ੍ਰਮਾਣ, ਦ੍ਰਿਸ਼ਟਾਂਤ, ਉਦਾਹਰਣ ਹੋਰ ਪਹਿਲੂਆਂ ਦੀ ਦੇ ਕੇ ਫਿਰ ਸਾਨੂੰ ਫਿਰ ਸਮਝਾਉਣ ਦਾ ਯਤਨ ਆਰੰਭ ਕਰ ਦਿੰਦੇ ਨੇ। ਇਸ ਤਰ੍ਹਾਂ ਲੜੀਵਾਰ ਸ਼ਲੋਕਾਂ ਨੂੰ ਵਿਚਾਰਨ ਦਾ ਆਨੰਦ ਬਣ ਜਾਂਦਾ ਜੇ ਅਸੀਂ ਸ਼ਲੋਕਾਂ ਦੇ ਅਰਥ ਭਾਵ ਨਾਲ ਅਰਥ ਭਾਵ ਨੂੰ ਮੇਲ ਕੇ ਸਮਝ ਕੇ ਨਿਰੰਤਰ ਭਗਤ ਜੀ ਮਹਾਰਾਜ ਦੀ ਉਂਗਲੀ ਫੜ ਕੇ ਤੁਰਦੇ ਰਹੀਏ। ਸੋ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸ਼ਲੋਕ ਵਿਚਾਰੇ ਨੇ। ਭਗਤ ਜੀ ਮਹਾਰਾਜ ਨੇ ਫਰਮਾਇਆ ਵੀ ਬੰਦਾ ਜੇ ਸੰਸਾਰ ਦੇ ਬੰਧਨ ਤੋਂ ਮੁਕਤ ਹੋਣਾ ਲੋਚਦਾ ਹੈ, ਉਹ ਆਪਣੇ ਅੰਦਰ ਦੇ ਪ੍ਰੇਮ, ਆਪਣੇ ਅੰਦਰ ਦੇ ਪਰਮੇਸ਼ਰ ਦੇ ਪ੍ਰਤੀ ਜੋ ਜਗਿਆਸਾ ਹੈ, ਜੇ ਰੰਚਕ ਮਾਤਰ ਵੀ ਹੈ ਨਾ, ਤੇ ਉਹਦੀ ਉਹ ਕਦਰ ਕਰੇ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਸਭ ਤੋਂ ਵੱਡੀ ਸਮੱਸਿਆ ਮਨੁੱਖ ਦੇ ਜੀਵਨ ਵਿੱਚ ਉਦੋਂ ਆਉਂਦੀ ਹੈ ਜਦੋਂ ਉਹ ਆਪਣੇ ਅੰਦਰ ਦੀਆਂ ਚੰਗਿਆਈਆਂ ਨੂੰ ਤਰਜੀਹ ਨਹੀਂ ਦਿੰਦਾ, ਉਹਨਾਂ ਵੱਲ ਧਿਆਨ ਨਹੀਂ ਦਿੰਦਾ, ਆਸੇ-ਪਾਸੇ ਦਾ ਸ਼ਿਕਾਰ ਹੋ ਜਾਂਦਾ ਹੈ। ਜਿਹੜੀ ਥੋੜ੍ਹੀ ਜਿਹੀ ਵੀ ਚੰਗਿਆਈ ਜਾਂ ਚੰਗਾ ਪਹਿਲੂ ਸਾਡੇ ਅੰਦਰ ਹੁੰਦਾ ਹੈ, ਉਹ ਦੱਬਿਆ ਜਾਂਦਾ ਹੈ, ਉਹਨੂੰ ਉੱਠਣ ਦਾ ਮੌਕਾ ਨਹੀਂ ਬਣਦਾ। ਮੰਨ ਲਓ ਸਾਡੇ ਅੰਦਰ ਕੋਈ ਰੰਚਕ ਮਾਤਰ ਪ੍ਰੇਮ, ਸ਼ਰਧਾ, ਖਿਆਲ, ਉਤਸ਼ਾਹ ਪੈਦਾ ਹੋਇਆ ਵੀ ਅਸੀਂ ਬਾਣੀ ਪੜ੍ਹੀਏ। ਇੱਕ ਉਦਾਹਰਣ ਦੇ ਰਿਹਾ ਵੀ ਆਪਾਂ ਬਾਣੀ ਪੜ੍ਹੀਏ।
ਕਈ ਵਾਰ ਇਸ ਤਰ੍ਹਾਂ ਵਾਪਰਦਾ ਹੈ, ਆਉਂਦਿਆਂ ਜਾਂਦਿਆਂ ਇੱਧਰ ਉੱਧਰ ਤੁਰਦਿਆਂ ਫਿਰਦਿਆਂ ਵਿਹਾਰ ਕਰਦਿਆਂ ਦੋ ਚਾਰ ਇਹੋ ਜਿਹੇ ਬੰਦਿਆਂ ਕੋਲ ਖਲੋ ਜਾਈਦਾ ਹੈ ਜਿਨ੍ਹਾਂ ਦੇ ਅੰਦਰ ਬਾਣੀ ਦਾ ਕੋਈ ਚੇਤਾ ਹੀ ਨਹੀਂ ਵੀ ਬਾਣੀ ਵੀ ਕੋਈ ਸੰਸਾਰ ਦੇ ਅੰਦਰ ਅਦੁੱਤੀ ਬਖਸ਼ਿਸ਼ ਹੈ। ਬੰਦਾ ਉਹਨਾਂ ਦੀਆਂ ਗੱਲਾਂ ਵਿੱਚ ਐਸਾ ਉਲਝਦਾ ਹੈ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਤੇ ਬਾਣੀ ਪੜ੍ਹਨ ਲੱਗੇ ਹਾਂ, ਉਹ ਕਹਿੰਦੇ ਨੇ ਫੇਰ ਪੜ੍ਹ ਲਿਓ, ਐਡੀ ਕਿਹੜੀ ਗੱਲ ਹੈ। ਯਾਨੀ ਕਿ ਉਲਝ ਜਾਂਦਾ ਮਸਲਾ, ਅੰਦਰ ਦਾ ਉਤਸ਼ਾਹ ਉੱਥੇ ਦਾ ਉੱਥੇ ਹੀ ਧਰਿਆ, ਉਹਨੂੰ ਵਧਣ ਦਾ ਮੌਕਾ ਨਹੀਂ ਮਿਲਦਾ, ਫੁੱਲਣ ਦਾ ਮੌਕਾ ਨਹੀਂ ਮਿਲਦਾ। ਬੀਜ ਹੈ ਨਾ, ਆਪਾਂ ਜ਼ਮੀਨ ਦੇ ਵਿੱਚ ਬੀਜੀਏ ਤੇ ਉਹਦਾ ਉਹਦੀ ਓਨੀ ਨਮੀ ਉਹਨੂੰ ਚਾਹੀਦੀ ਹੈ ਵੀ ਉਹਦਾ ਔਂਕਰ ਫੁੱਟੇ। ਜਦੋਂ ਮਿੱਟੀ ਤੋਂ ਬਾਹਰ ਉਹਦਾ ਔਂਕਰ ਫੁੱਟ ਕੇ ਆ ਜਾਂਦਾ ਹੈ, ਫਿਰ ਉਹਨੂੰ ਆਪਾਂ ਵੇਖਦੇ ਹਾਂ ਵੀ ਜੇ ਇਹਨੂੰ ਨਮੀ ਦੀ ਲੋੜ ਹੈ ਤੇ ਪਾਣੀ ਪਾਈਏ। ਜਿਉਂ-ਜਿਉਂ ਵੱਡਾ ਹੁੰਦਾ ਫਿਰ ਸਾਨੂੰ ਲੱਗਦਾ ਵੀ ਕੋਈ ਅਵਾਰਾ ਪਸ਼ੂ ਇਹਨੂੰ ਖਾ ਨਾ ਜਾਏ, ਕੋਈ ਕੀੜਾ ਨਾ ਲੱਗ ਜਾਏ, ਲੋੜੀਂਦੀ ਦਵਾਈ ਪਾ ਦੇਈਦੀ। ਉਹਨੂੰ ਪਾਲਣ ਦਾ ਆਪਾਂ ਯਤਨ ਕਰਦੇ ਰਹਿੰਦੇ ਹਾਂ ਵੀ ਵੱਡਾ ਹੋ ਜਾਏ, ਵੱਡਾ ਹੋ ਜਾਏ। ਜਦੋਂ ਆਪਣੀਆਂ ਪੂਰੀਆਂ ਜੜ੍ਹਾਂ ਪਾ ਕੇ ਐਨ ਵੱਡਾ ਬਣ ਜਾਂਦਾ ਹੈ, ਜਦੋਂ ਸਾਨੂੰ ਲੱਗਦਾ ਹੁਣ ਖਤਰੇ ਟਲ ਗਏ, ਫਿਰ ਉਹ ਰੁੱਖ ਸਾਡਾ ਸਹਾਰਾ ਬਣ ਜਾਂਦਾ ਹੈ। ਪਹਿਲਾਂ ਆਪਾਂ ਉਹਨੂੰ ਪਾਲ ਰਹੇ ਹੁੰਦੇ, ਫਿਰ ਉਹ ਸਾਡਾ ਸਹਾਰਾ ਬਣ ਜਾਂਦਾ ਹੈ। ਧੁੱਪ ਲੱਗੇ ਉਹਦੀ ਛਾਵੇਂ ਜਾ ਖਲੋਈਦਾ, ਫਲ ਦੀ ਲੋੜ ਪਵੇ ਉਹ ਸਾਨੂੰ ਫਲ ਦੇ ਦਿੰਦਾ ਹੈ। ਏਡਾ ਵੱਡਾ ਵਿਸ਼ਾਲ ਰੁੱਖ ਉਹ ਉਹ ਫਿਰ ਅਸੀਂ ਉਹਦਾ ਆਸਰਾ ਲੈਣਾ ਸ਼ੁਰੂ ਕਰ ਦਿੰਦੇ ਹਾਂ। ਕੋਈ ਵਕਤ ਸੀ ਜਦੋਂ ਇੱਕ ਬੀਜ ਬੀਜਿਆ ਤੇ ਉਹਨੂੰ ਸਾਡੀ ਲੋੜ ਪਈ ਵੀ ਇਹਨੂੰ ਅਸੀਂ ਪਾਲੀਏ। ਅੱਜ ਉਹ ਏਡਾ ਵੱਡਾ ਹੋ ਗਿਆ, ਹਨੇਰੀ ਆਈ ਬੰਦਾ ਉਹਦੇ ਨਾਲ ਖਲੋ ਗਿਆ, ਹਵਾ ਦੇ ਰੁੱਖ ਤੋਂ ਮੀਂਹ ਆਇਆ ਤੇ ਉਹਦੇ ਥੱਲੇ ਖਲੋ ਗਿਆ ਜਿੰਨਾ ਬਚਾਅ ਹੋ ਸਕੇ, ਧੁੱਪ ਲੱਗੀ ਤੇ ਉਹਦੇ ਛਾਂ ਲੈ ਲਈ। ਇਸੇ ਤਰ੍ਹਾਂ ਹੀ ਅੰਦਰ ਦੀ ਚੰਗਿਆਈ ਹੈ। ਚੰਗਿਆਈ ਦਾ ਜੇ ਸਾਡੇ ਅੰਦਰ ਕੋਈ ਖਿਆਲ ਉਤਪੰਨ ਹੁੰਦਾ ਹੈ, ਪੈਦਾ ਹੁੰਦਾ ਹੈ, ਉਹਨੂੰ ਪਾਲਣਾ ਹੈ, ਉਹਦਾ ਧਿਆਨ ਰੱਖਣਾ ਹੈ, ਕਿਉਂਕਿ ਅਜੇ ਉਹ ਸਟਾਰਟਿੰਗ ਹੈ। ਉਹ ਖਿਆਲ ਜੇ ਆ ਗਿਆ ਤੇ ਉਹ ਜਗ੍ਹਾ ਪਾ ਲਏ ਸਾਡੇ ਮਨ ਵਿੱਚ, ਐਸਟੈਬਲਿਸ਼ ਹੋ ਜਾਏ, ਪਰਮਾਨੈਂਟਲੀ ਟਿਕ ਜਾਏ, ਇਹ ਕੋਸ਼ਿਸ਼ ਬੰਦੇ ਨੇ ਕਰਨੀ ਹੈ। ਉਹਦਾ ਅਭਿਆਸ ਕਰਨਾ ਪੈਣਾ, ਉਹਨੂੰ ਬਚਾਉਣ ਵਾਸਤੇ, ਉਹਨੂੰ ਚਲਦਿਆਂ ਰੱਖਣ ਵਾਸਤੇ, ਉਹਨੂੰ ਵਧਾਉਣ ਵਾਸਤੇ। ਇਸੇ ਨੂੰ ਕਬੀਰ, ਇਹਨੂੰ ਭਗਤ ਰਵਿਦਾਸ ਜੀ ਮਹਾਰਾਜ ਨੇ ਕਿਹਾ, ਆਪਾਂ ਕੱਲ੍ਹ ਇਹ ਬਚਨ ਪੜ੍ਹਿਆ ਸੀ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਮੈਂ ਨਹੀਂ ਚਾਹੁੰਦਾ ਮੇਰੇ ਅੰਦਰ ਦਾ ਪ੍ਰੇਮ ਘਟੇ, ਲਗਨ ਘਟੇ, ਚੰਗੇ ਪਾਸੇ ਦਾ ਜਿਹੜਾ ਉੱਦਮ ਹੈ ਉਹ ਕਰਨ ਦੀ ਜਿਹੜੀ ਤਲਬ ਹੈ ਜਾਂ ਉਤਸ਼ਾਹ ਮੇਰੇ ਅੰਦਰੋਂ ਮੱਠਾ ਪਵੇ, ਮੈਂ ਨਹੀਂ ਚਾਹੁੰਦਾ। ਆਪਾਂ ਆਪਣੇ ਜੀਵਨ ਵੱਲ ਝਾਤ ਮਾਰੀਏ, ਕਈ ਵਾਰ ਬੜਾ ਉਤਸ਼ਾਹ ਹੁੰਦਾ, ਆਪਾਂ ਆਹ ਕੰਮ ਚੰਗਾ ਕਰੀਏ, ਦੋ ਚਾਰ ਦਿਨ ਹੁੰਦਾ ਬਸ ਬੰਦਾ ਛੱਡ ਛਡਾ ਜਾਂਦਾ। ਕਿਉਂ ਮੱਠਾ ਪੈ ਜਾਂਦਾ ਉਤਸ਼ਾਹ? ਉਹਨੂੰ ਪਾਲਦੇ ਨਹੀਂ ਅਸੀਂ।
ਉਹਦਾ ਧਿਆਨ ਨਹੀਂ ਕਰਦੇ, ਅੱਕ ਜਾਂਦੇ ਹਾਂ, ਥੱਕ ਜਾਂਦੇ ਹਾਂ। ਉਹ ਅਜੇ ਪਹਿਲੀਆਂ ਸਟੇਜਾਂ ਹੁੰਦੀਆਂ ਨੇ, ਸਾਨੂੰ ਲੱਗਦਾ ਕੌਣ ਇੰਨਾ ਲੰਮਾ ਸਮਾਂ ਤੁਰਿਆ ਜਾਏਗਾ। ਨਹੀਂ, ਥੋੜ੍ਹਾ ਤੁਰਨਾ ਪਏਗਾ, ਫਿਰ ਹੌਲੀ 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 ਉਹ ਆਦਤ, ਉਹ ਸੁਭਾਅ ਇੰਨਾ ਮਜ਼ਬੂਤ ਹੋ ਜਾਏਗਾ, ਫਿਰ ਤੁਹਾਨੂੰ ਉਹਨੂੰ ਪਾਲਣ ਦੀ ਲੋੜ ਨਹੀਂ, ਉਹ ਤੁਹਾਨੂੰ ਆਟੋਮੈਟਿਕਲੀ ਚਲਾਏਗਾ। ਜਿਵੇਂ ਹੋਰ ਹੈਬਿਟਸ ਸਾਨੂੰ ਨੇ, ਆਦਤਾਂ ਸਾਨੂੰ ਪੈ ਜਾਂਦੀਆਂ ਨੇ, ਉਹਨਾਂ ਨੂੰ ਆਪਾਂ ਥੋੜ੍ਹਾ ਪਾਲ ਲਿਆ, ਹੁਣ ਉਹ ਸਾਨੂੰ ਚਲਾਈ ਜਾਂਦੀਆਂ ਨੇ, ਸਾਨੂੰ ਤੋਰੀ ਜਾਂਦੀਆਂ ਨੇ। ਹੁਣ ਆਪਾਂ ਉਹਦੀ ਕੋਈ ਪ੍ਰੈਕਟਿਸ ਥੋੜ੍ਹਾ ਕਰਦੇ ਹਾਂ, ਉਹ ਕੀਤੀ ਹੋਈ ਪ੍ਰੈਕਟਿਸ ਹੀ ਸਾਨੂੰ ਆਪਣੇ ਆਪ ਮੁਤਾਬਕ ਤੋਰੀ ਜਾਂਦੀ ਹੈ। ਇਹ ਸਵੈ ਚਾਲਕ ਸ਼ਕਤੀ ਹੈ ਮਨ ਦੀ। ਤੋ ਭਗਤ ਕਬੀਰ ਜੀ ਮਹਾਰਾਜ ਕਹਿੰਦੇ ਉਸ ਪਰਮੇਸ਼ਰ ਦੀ ਸਿਫਤੋ ਸਲਾਹ ਕਰੀਏ, ਉਹਦੇ ਅੱਗੇ ਅਰਦਾਸ ਕਰੀਏ, ਸਤਸੰਗ ਕਰੀਏ, ਨੇਕ ਅਮਲਾਂ ਨਾਲ ਪ੍ਰੇਮ ਕਰੀਏ, ਚੰਗੇ ਲੋਕਾਂ ਦੀ ਸੋਹਬਤ ਵਿੱਚ ਬੈਠੀਏ, ਇਹਦੇ ਨਾਲ ਇਹ ਅਭਿਆਸ ਵੱਧਦਾ ਤੇ ਫੁੱਲਦਾ, ਸਾਂਝ ਬਣਦੀ ਹੈ। ਫਿਰ ਅੱਗੇ ਜਾ ਕੇ ਫਰਮਾਇਆ ਵੀ ਹੇ ਭਾਈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੀ ਮੌਜ, ਉਹਦੀ ਯਾਦ ਦਾ ਜਿਹੜਾ ਆਨੰਦ ਹੈ, ਸਕੂਨ ਹੈ, ਜੋ ਹਿਰਦੇ ਨੂੰ ਟਿਕਾ ਮਿਲਦਾ ਹੈ, ਉਹ ਕਥਨ ਨਹੀਂ ਕੀਤਾ ਜਾ ਸਕਦਾ। ਉਹਦੇ ਸਾਹਮਣੇ ਨਰਕਾਂ ਦਾ ਡਰ ਵੀ ਤੁੱਛ ਹੈ, ਸਵਰਗਾਂ ਦੇ ਲਾਰੇ ਵੀ ਕੋਈ ਅਰਥ ਨਹੀਂ ਰੱਖਦੇ। ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰਿਆਦ। ਤੋ ਅਗਲੇ ਸ਼ਲੋਕ ਨੇ ਕਬੀਰ ਦੇਖ ਕੈ ਕਿਹ ਕਹੂੰ, ਪੁੱਛਿਆ ਭਗਤ ਜੀ ਮਹਾਰਾਜ ਕਿਰਪਾ ਕਰਕੇ ਫਰਮਾਓ, ਦੱਸੋ, ਇੰਨਾ ਤੁਸੀਂ ਉਹਨੂੰ ਪ੍ਰੇਮ ਕਰਦੇ ਹੋ ਵੀ ਉਹਦੇ ਸਾਹਮਣੇ ਤੁਸੀਂ ਕਹਿੰਦੇ ਹੋ ਸਵਰਗ ਵੀ ਕੋਈ ਚੀਜ਼ ਨਹੀਂ, ਨਰਕਾਂ ਦਾ ਕੋਈ ਡਰ ਨਹੀਂ, ਕੋਈ ਇੱਛਾ ਹੀ ਹੈ ਨਹੀਂ ਕਿਸੇ ਚੀਜ਼ ਦੀ, ਉਸ ਮਾਲਕ ਦੀ ਬੰਦਗੀ ਉਹਦੇ ਪ੍ਰੇਮ ਤੋਂ ਬਿਨਾਂ। ਐਡੀ ਉਹ ਕਿੱਡੀ ਕੁ ਚੀਜ਼ ਹੈ ਜਿਹਨੇ ਤੁਹਾਡੇ ਮਨ ਨੂੰ ਇੰਨਾ ਪਰਚਾ ਲਿਆ, ਤੁਹਾਡਾ ਮਨ ਉਹਦੇ ਤੋਂ ਇੰਨਾ ਪ੍ਰਭਾਵਿਤ ਹੈ, ਇੰਨਾ ਏਕਸੁਰ ਹੋ ਗਿਆ ਹੈ ਵੀ ਉਹਦੇ ਸਾਹਮਣੇ ਤੁਹਾਨੂੰ ਸਭ ਕੁਝ ਫਿੱਕਾ ਲੱਗਦਾ ਹੈ। ਹਾਲਾਂਕਿ ਇਹ ਤੋਂ ਪਹਿਲੇ ਸ਼ਲੋਕ ਵਿੱਚ ਉਹਨਾਂ ਨੇ ਕਿਹਾ ਹੈ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ। ਤੇ ਹੁਣ ਉਸ ਇਸੇ ਭਾਵ ਦੀ ਵਿਆਖਿਆ ਕਹਿੰਦੇ ਕਬੀਰ ਦੇਖ ਕੇ ਕਿਹ ਕਹੂੰ। ਕਬੀਰ ਜੀ ਕਹਿੰਦੇ ਮੈਂ ਉਸ ਨੂੰ ਉਸ ਦੇ ਆਤਮਿਕ ਦੀਦਾਰ ਕਰ ਲਿਆ, ਉਸ ਨੂੰ ਮਾਣ ਲਿਆ, ਉਸ ਨਾਲ ਸਾਂਝ ਜੋੜ ਲਈ, ਆਨੰਦ ਮਿਲਿਆ, ਸਕੂਨ ਮਿਲਿਆ, ਪਰ ਮੈਂ ਦੱਸਾਂ ਕਿਹਨੂੰ?
ਜਿਹਨੂੰ ਮੈਂ ਦੱਸਣਾ ਹੈ ਉਹਦਾ ਇੰਨਾ ਪੱਧਰ ਹੀ ਨਹੀਂ ਵੀ ਮੇਰੀ ਗੱਲ ਨੂੰ ਸਮਝ ਸਕੇ। ਜੋ ਮੈਂ ਅੰਦਰੋਂ ਮਾਣਿਆ ਉਹ ਤਾਂ ਇੰਨੀ ਜਗਿਆਸਾ ਹੀ ਨਹੀਂ ਰੱਖਦਾ, ਉਹਨੂੰ ਮੇਰੀ ਗੱਲ ਦਾ ਮਤਲਬ ਹੀ ਸਮਝ ਨਹੀਂ ਆਉਣਾ ਵੀ ਇਹ ਕਬੀਰ ਜੀ ਕੀ ਕਹਿ ਰਹੇ ਨੇ, ਕੀ ਆਖ ਰਹੇ ਨੇ। ਜਿਵੇਂ ਆਪਾਂ ਨੂੰ ਇਹਨਾਂ ਸ਼ਲੋਕਾਂ ਦਾ ਭਾਵ ਖਿਮਾ ਕਰਨਾ ਨਹੀਂ ਆ ਰਿਹਾ ਸਮਝ, ਇਹ ਆਪਾਂ ਅਰਥ ਭਾਵ ਵਿਚਾਰ ਰਹੇ। ਜਿਹੜੀ ਇਹਦੇ ਅੰਦਰ ਹੂਕ ਹੈ, ਪ੍ਰੇਮ ਦਾ ਜਿਹੜਾ ਪ੍ਰਭਾਵ ਹੈ, ਜਿਹੜੀ ਇਹਦੇ ਅੰਦਰ ਖਿੱਚ ਹੈ, ਜਿਹੜੀ ਲਗਨ ਹੈ, ਜਿਸ ਆਨੰਦ ਦੀ ਕਹਾਣੀ, ਜਿਸ ਸਕੂਨ ਦੀ ਕਹਾਣੀ, ਜਿਸ ਟਿਕਾਅ ਦੀ ਗੱਲ ਕਬੀਰ ਜੀ ਇਹਨਾਂ ਸ਼ਲੋਕਾਂ 'ਚ ਕਰ ਰਹੇ, ਅਸੀਂ ਉਹਦੇ ਤੇ ਨੇੜੇ ਤੇੜੇ ਥੋੜ੍ਹਾ। ਕਬੀਰ ਦੇਖ ਕੇ ਕੇ ਕਹੋ, ਕਹਿੰਦੇ ਮੈਂ ਉਹਨੂੰ ਮਾਣਦਾ ਪਰ ਮੈਂ ਆਖਾਂ ਕਿਹਨੂੰ, ਜਿਸ ਤਰ੍ਹਾਂ ਦਾ ਮੈਂ ਮਾਣ ਰਿਹਾ ਉਸ ਤਰ੍ਹਾਂ ਦਾ ਕਿਵੇਂ ਬਿਆਨ ਕਰਕੇ ਦੱਸਾਂ, ਉਸ ਤਰ੍ਹਾਂ ਦਾ ਨਹੀਂ। ਇੰਨਾ ਕਹਿ ਸਕਦਾ ਵੀ ਭਾਈ ਆਨੰਦ ਹੀ ਆਨੰਦ ਹੈ, ਸਕੂਨ ਹੀ ਸਕੂਨ ਹੈ, ਇਹੋ ਜਿਹਾ ਸੁੱਖ ਕਿਤੇ ਨਹੀਂ, ਇਹ ਕਹਿ ਸਕਦਾ। ਪਰ ਉਹ ਕਿੰਨਾ ਕੁ ਸਕੂਨ ਤੇ ਕਿੰਨਾ ਕੁ ਆਨੰਦ ਹੈ ਇਹਨੂੰ ਐਕਸਪਲੇਨ ਨਹੀਂ ਮੈਂ ਕਰ ਸਕਦਾ। ਜੇ ਤੁਸੀਂ ਕਹੋ ਨਾ ਵੀ ਮੈਂ ਇਹਨੂੰ ਪੂਰਾ ਬਿਆਨ ਕਰਕੇ ਦੱਸਾਂ ਵੀ ਕਿਸ ਤਰ੍ਹਾਂ ਦਾ ਉਹ ਆਨੰਦ ਹੈ, ਕਿਸ ਤਰ੍ਹਾਂ ਦਾ ਸਕੂਨ ਹੈ, ਕਿਸ ਤਰ੍ਹਾਂ ਦਾ ਟਿਕਾਅ ਹੈ, ਉਹ ਕਹਿਣ ਦੀ ਸਮਰੱਥਾ ਹੈ ਨਹੀਂ। ਨਾ ਹੀ ਉਹਦੇ ਲਈ ਕੋਈ ਸ਼ਬਦ ਸੁੱਝਦਾ ਹੈ ਤੇ ਨਾ ਹੀ ਉਹਨੂੰ ਜ਼ੁਬਾਨ ਤੇ ਲਿਆਂਦਾ ਜਾ ਸਕਦਾ ਹੈ, ਨਾ ਉਹਨੂੰ ਬਿਆਨ ਕੀਤਾ ਜਾ ਸਕਦਾ। ਫਿਰ ਨਾਲ ਹੀ ਅਗਲੀ ਗੱਲ ਕਹੀ, ਕਹਿੰਦੇ ਮੰਨ ਲਵੋ ਇੱਕ ਪਲ ਵਾਸਤੇ ਮੈਂ ਕੁਝ ਨਾ ਕੁਝ ਉਹਦੇ ਚੋਂ ਬਿਆਨ ਕਰਾਂ, ਮੇਰੀ ਗੱਲ ਮੰਨੇਗਾ ਕੌਣ, ਪਤੀਜੇਗਾ ਕੌਣ? ਕਹੇ ਨਾ ਕੋ ਪਤੀਆਏ। ਮੇਰੇ ਕਹਿਣ ਨਾਲ ਕਿਸੇ ਨੂੰ ਓਨਾ ਯਕੀਨ ਨਹੀਂ ਆਉਣਾ ਜਿੰਨਾ ਖੁਦ ਇਸ ਚੀਜ਼ ਨੂੰ ਹੰਢਾ ਕੇ ਆਉਂਦਾ ਹੈ। ਕੋਈ ਚੀਜ਼ਾਂ ਹੁੰਦੀਆਂ ਨੇ ਜਦੋਂ ਤੁਸੀਂ ਖੁਦ ਉੱਤੇ ਹੰਢਾਉਂਦੇ ਹੋ ਤੇ ਤੁਹਾਨੂੰ ਉਹਦਾ ਜੋ ਤਜਰਬਾ ਤੁਹਾਡਾ ਹੁੰਦਾ ਹੈ, ਫਿਰ ਤੁਹਾਨੂੰ ਪਤਾ ਲੱਗਦਾ ਵੀ ਕਬੀਰ ਜੀ ਕੀ ਕੀ ਕਹਿ ਰਹੇ ਨੇ, ਕਿਹੜੀ ਗੱਲ ਕਰ ਰਹੇ ਸਾਨੂੰ। ਉਹ ਸੈਲਫ ਪ੍ਰੈਕਟਿਸ ਨਾਲ, ਨਿੱਜੀ ਅਭਿਆਸ ਨਾਲ ਸਮਝ ਆਉਂਦੀ ਹੈ, ਉਹ ਕਿਸੇ ਦੇ ਕਹਿਣ ਨਾਲ ਨਹੀਂ ਆਉਂਦੀ। ਜਿਵੇਂ ਮੈਂ ਪਹਿਲਾਂ ਉਦਾਹਰਣ ਦਿੱਤੀ ਸੀ, ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਇੱਕ ਮਨੁੱਖ ਦੀ ਬੋਲਣ ਦੀ ਤਾਕਤ ਨਹੀਂ, ਉਹਨੇ ਮਿੱਠਾ ਖਾਧਾ, ਗੁੜ ਖਾ ਲਿਆ। ਦੂਜੇ ਬੰਦੇ ਨੇ ਉਹਨੂੰ ਪੁੱਛਿਆ ਤੈਨੂੰ ਚ- ਸਵਾਦ ਲੱਗਿਆ? ਉਹਨੇ ਇਸ਼ਾਰਾ ਕੀਤਾ ਸਿਰ ਨਾਲ, ਹਾਂ। ਕਿੰਨਾ ਕੁ ਸਵਾਦ ਹੈ? ਹੁਣ ਉਹ ਕੀ ਦੱਸੇ ਵਿਚਾਰਾ, ਸਵਾਦ ਤੇ ਉਹਨੂੰ ਹੈ, ਮਿੱਠੇ ਦਾ ਆਨੰਦ ਤੇ ਉਹਦੀ ਜ਼ੁਬਾਨ ਨੇ ਚੱਖਿਆ, ਟੇਸਟ ਤੇ ਲਿਆ, ਪਰ ਉਹਨੂੰ ਐਕਸਪਲੇਨ ਕਿਵੇਂ ਕਰੇ? ਉਹਦਾ ਇੱਕੋ ਸੌਖਾ ਤਰੀਕਾ, ਉਹਨੇ ਗੁੜ ਦੀ ਡਲੀ ਚੁੱਕੀ ਤੇ ਅਗਲੇ ਦੇ ਅੱਗੇ ਕਰ ਦਿੱਤੀ, ਕਹਿੰਦਾ ਤੂੰ ਵੀ ਖਾ ਕੇ ਵੇਖ।
ਤੂੰ ਵੀ ਖਾ ਕੇ ਵੇਖ। ਉਹਨੇ ਵੀ ਖਾਧੀ, ਉਹਨੇ ਆਖਿਆ ਕਮਾਲ ਹੈ, ਬੜਾ ਮਿੱਠਾ ਹੈ, ਬੜਾ ਸਵਾਦ ਹੈ। ਉਹਨੇ ਆਪਣੇ ਇਸ਼ਾਰੇ ਨਾਲ ਪੁੱਛਿਆ ਵੀ ਤੇਰੇ ਕੋਲ ਤਾਂ ਜ਼ਬਾਨ ਹੈ, ਤੂੰ ਤਾਂ ਬੋਲ ਸਕਦਾ ਹੈ, ਦੱਸ ਖਾਂ ਮਾੜਾ ਜਿਹਾ ਕਿੰਨਾ ਕੁ। ਉਹਨੇ ਕਿਹਾ ਬੜਾ ਮਿੱਠਾ। ਨਹੀਂ ਪੂਰਾ ਦੱਸ, ਜਿਸ ਤਰ੍ਹਾਂ ਦਾ ਤੂੰ ਸਵਾਦ ਲਿਆ ਉਹਦਾ ਇਹਦਾ ਆਪਾਂ ਤਾਂ ਇੰਨਾ ਹੀ ਕਹਿੰਦੇ ਨਾ, ਜਾਂ ਤਾਂ ਬਹੁਤ ਮਿੱਠਾ ਹੈ, ਜਾਂ ਠੀਕ ਠੀਕ ਹੈ, ਜਾਂ ਬਹੁਤਾ ਸਵਾਦ ਨਹੀਂ ਲੱਗਿਆ, ਜਾਂ ਠੀਕ ਜਿਹਾ ਹੀ ਲੱਗਿਆ। ਬਿਲਕੁਲ ਮੈਚ ਦੀ ਗੱਲ, ਮੇਲ ਖਾਂਦੀ ਹੋਵੇ, ਜਿਸ ਤਰ੍ਹਾਂ ਦਾ ਤੁਸੀਂ ਸਵਾਦ ਮਾਣਿਆ ਸੇਮ ਉਸ ਤਰ੍ਹਾਂ ਦਾ ਤੁਸੀਂ ਐਕਸਪਲੇਨ ਨਹੀਂ ਹੁੰਦਾ। ਜ਼ਬਾਨ ਵੀ ਹੋਵੇ ਤੇ ਨਹੀਂ ਹੁੰਦਾ। ਯਾਨੀ ਤੁਹਾਡੇ ਕੋਲ ਅੱਖਰ ਸ਼ਕਤੀ ਹੋਵੇ, ਵਾਕ ਸ਼ਕਤੀ ਹੋਵੇ, ਸ਼ਬਦ ਸ਼ਕਤੀ ਹੋਵੇ, ਬੜੀ ਉੱਚ ਬੁੱਧ ਹੋਵੇ ਤੁਹਾਡੇ ਕੋਲ ਕਹਿਣ ਦੀ, ਫਿਰ ਵੀ ਤੁਸੀਂ ਹੰਭ ਜਾਂਦੇ ਹੋ ਵੀ ਨਹੀਂ, ਨਹੀਂ ਬਿਆਨ ਹੋ ਸਕਦਾ। ਤੇ ਜੇ ਮੈਂ ਕਰਾਂ ਤੇ ਅਗਲਾ ਅਗਲੇ ਦਾ ਮਨ ਮੇਰੀ ਉਸ ਗੱਲ ਤੇ ਕਿਵੇਂ ਰੀਝੇ, ਕਿਵੇਂ ਪਤੀਜੇ, ਕਿਉਂਕਿ ਉਹਨੇ ਤਾਂ ਉਹ ਸਵਾਦ ਚੱਖਿਆ ਹੀ ਨਹੀਂ। ਜਿਹਨੇ ਚੱਖਿਆ ਉਹ ਤਾਂ ਸਵਾਦ ਜਾਣਦਾ, ਉਹਨੇ ਤਾਂ ਇੰਨਾ ਕਿਹਾ ਵੀ ਆਨੰਦ ਹੀ ਆਨੰਦ ਹੈ, ਤੁਸੀਂ ਵੀ ਕਦੇ ਚੱਖ ਕੇ ਵੇਖੋ ਇਸ ਨੂੰ। ਹੁਣ ਜਿਹਨੂੰ ਉਹਦੀ ਥਾਂ ਨਹੀਂ ਉਹ ਵਿਚਾਰਾ ਕਿਵੇਂ ਕਵੇ, ਕਿਵੇਂ ਮੰਨ ਲਏ? ਹੋ ਸਕਦਾ ਉਹ ਨਾ ਮੰਨੇ। ਜੇ ਤਾਂ ਉਹਨੂੰ ਉਸ ਪਰਸਨੈਲਿਟੀ ਤੇ ਯਕੀਨ ਹੈ ਤੇ ਉਹ ਕਹੇਗਾ ਹਾਂ ਇਹ ਝੂਠ ਬੋਲਣ ਵਾਲਾ ਨਹੀਂ, ਮੈਨੂੰ ਇਹਦੀ ਗੱਲ ਤੇ ਠੀਕ ਹੈ, ਮੈਨੂੰ ਉਹ ਸਵਾਦ ਨਹੀਂ ਆ ਰਿਹਾ ਕਿਉਂਕਿ ਇਹਨਾਂ ਨੇ ਚੱਖਿਆ, ਮੈਂ ਚੱਖਿਆ ਨਹੀਂ, ਪਰ ਮੈਨੂੰ ਇਹਨਾਂ ਤੇ ਪੂਰਨ ਭਰੋਸਾ ਹੈ। ਦੂਜਾ ਬੰਦਾ ਕੀ ਕਹੇਗਾ, ਐਵੇਂ ਕਹਿੰਦੇ ਨੇ, ਆਪਣੀਆਂ ਹੀ ਗੱਲਾਂ ਨੇ ਇਹਨਾਂ ਦੀਆਂ, ਆਪਣਾ ਹੀ ਤਜਰਬਾ ਇਹਨਾਂ ਦਾ, ਖੌਰੇ ਹੈ ਵੀ ਕਿ ਨਹੀਂ ਹੈ। ਉਹ ਜਿਹੜਾ ਹੈ ਵੀ ਕਿ ਨਹੀਂ ਹੈ ਵਾਲਾ ਹੈ ਨਾ, ਉਹਨੂੰ ਨਾ ਕਬੀਰ ਜੀ ਤੇ ਯਕੀਨ ਹੈ, ਨਾ ਉਹਨੇ ਸਵਾਦ ਚੱਖਿਆ। ਦੂਜੇ ਲੈਵਲ ਵਾਲਾ ਜਿਹੜਾ ਜਿਹੜਾ ਇਸ ਤੋਂ ਉੱਪਰਲੇ ਲੈਵਲ ਵਾਲਾ ਜਿਹਦੇ 'ਚ ਅਸੀਂ ਆਉਂਦੇ ਹਾਂ, ਜਾਂ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਸ ਲੈਵਲ ਤੇ ਘੱਟੋ ਘੱਟ ਪਹਿਲਾਂ ਆਈਏ, ਉਹ ਹੈ ਵੀ ਮੈਨੂੰ ਕਬੀਰ ਜੀ ਤੇ ਯਕੀਨ ਹੈ ਕਿ ਕਬੀਰ ਜੀ ਮਹਾਰਾਜ ਜੋ ਕਹਿੰਦੇ ਨੇ ਪਰਮ ਸੱਚ ਹੈ, ਉਹਨਾਂ ਦੀ ਰਸਨਾ ਹਮੇਸ਼ਾ ਸੱਚ ਉਚਾਰਦੀ ਹੈ, ਖਰੀ ਹੈ, ਸਾਫ਼ ਮਨ ਵਾਲੇ ਨੇ, ਉੱਚੀ ਸੁਰਤ ਵਾਲੇ ਨੇ। ਇਸ ਕਰਕੇ ਮੈਨੂੰ ਯਕੀਨ ਹੈ ਜੋ ਕਥਦੇ ਨੇ ਸਹੀ ਕਥਦੇ ਨੇ। ਇਹ ਯਕੀਨ ਸਾਨੂੰ ਪਹਿਲੀ ਸਟੇਜ ਤੇ ਲੈ ਕੇ ਜਾਏਗਾ ਵੀ ਅਸੀਂ ਵੀ ਉਹਦਾ ਥੋੜ੍ਹਾ ਬਹੁਤ ਕਿਤੇ ਸਵਾਦ ਮਾਣ ਸਕੀਏ, ਜਿਹੜੀ ਅਵਸਥਾ, ਜਿਹੜਾ ਜੀਵਨ ਉਹਨਾਂ ਮਹਾਂਪੁਰਖਾਂ ਨੇ ਆਪਣਾ ਹੰਢਾਇਆ ਹੈ, ਜਾਂ ਜੋ ਆਨੰਦ ਉਹਨਾਂ ਨੇ ਪ੍ਰਾਪਤ ਕੀਤਾ ਹੈ, ਜੋ ਸਕੂਨ ਉਹਨਾਂ ਨੇ ਮਾਣਿਆ, ਜੋ ਜ਼ਿੰਦਗੀ ਦਾ ਸੱਚ ਉਹਨਾਂ ਨੇ ਵੇਖਿਆ, ਜੋ ਵਾਹਿਗੁਰੂ ਦੀ ਨੇੜਤਾ ਚੋਂ ਉਹਨਾਂ ਮਹਿਸੂਸ ਕੀਤਾ, ਅਸੀਂ ਵੀ ਕਰ ਸਕੀਏ। ਯਕੀਨ ਹੀ ਪਹਿਲੀ ਪੌੜੀ ਤੇ ਲੈ ਕੇ ਜਾਏਗਾ ਨਾ। ਜੇ ਮੈਨੂੰ ਯਕੀਨ ਹੀ ਨਹੀਂ ਕਿ ਖੌਰੇ ਕਬੀਰ ਜੀ ਜੋ ਕਹਿੰਦੇ ਨੇ ਉਹ ਸਹੀ ਵੀ ਹੈ ਕਿ ਨਹੀਂ ਸਹੀ, ਫਿਰ ਤਾਂ ਮੰਨਣ ਵਾਲੀ ਗੱਲ ਹੋਣੀ ਨਹੀਂ ਨਾ। ਫਿਰ ਤਾਂ ਮੇਰੇ ਦਿਮਾਗ ਦੇ ਘੋੜੇ ਭੱਜਣਗੇ। ਮੈਂ ਆਪਣੀ ਬੁੱਧ ਦੇ ਨਾਲ ਕਬੀਰ ਜੀ ਨੂੰ ਵੀ ਕਸਵੱਟੀ ਤੇ ਲਾ ਲਵਾਂਗਾ, ਗੁਰੂ ਨੂੰ ਵੀ ਕਸਵੱਟੀ ਤੇ ਲਾ ਲਵਾਂਗਾ, ਪਤਾ ਨਹੀਂ ਸਹੀ ਹੈ ਕਿ ਨਹੀਂ, I don't know, ਮੈਂ ਨਹੀਂ ਜਾਣਦਾ ਸਹੀ ਹੈ ਕਿ ਨਹੀਂ ਸਹੀ, ਪਤਾ ਨਹੀਂ।
ਮੈਂ ਨਹੀਂ ਜਾਣਦਾ ਇੱਥੋਂ ਤੱਕ ਤੇ ਸਹੀ ਹੈ, ਪਰ ਪਤਾ ਨਹੀਂ ਇਹ ਸਹੀ ਕਹਿੰਦੇ ਨੇ ਕਿ ਨਹੀਂ ਸਹੀ ਕਹਿੰਦੇ। ਇਹ ਡਾਊਟਫੁਲ ਮੈਂਟੈਲਿਟੀ ਜਿਹੜੀ ਹੈ, ਮਾਨਸਿਕਤਾ ਜਿਹੜੀ ਹੈ, ਸ਼ੰਕਾਵਾਦੀ, ਜਿਹਦੇ ਵਿੱਚ ਦੁਬਿਧਾ ਹੈ, ਤੁਰਾਂ ਕਿ ਨਾ ਤੁਰਾਂ, ਸਹੀ ਮੰਨਾਂ ਕਿ ਨਾ ਮੰਨਾਂ, ਇਸ ਤਰ੍ਹਾਂ ਨਹੀਂ ਹੁੰਦਾ। ਵੇਖੋ ਆਪਾਂ ਆਮ ਜੀਵਨ ਵਿੱਚ ਨਾ ਕੋਈ ਬੰਦਾ ਕਾਰ ਡਰਾਈਵ ਕਰ ਰਿਹਾ, ਉਹਨੇ ਕਿਹਾ ਮੈਂ ਤੁਹਾਨੂੰ ਡਰੋਪ ਕਰ ਦਿੰਦਾ, ਤੁਸੀਂ ਪਹਿਲਾਂ ਉਹਦਾ ਟੈਸਟ ਲੈਂਦੇ ਹੋ ਵੀ ਪਹਿਲਾਂ ਚਲਾ ਕੇ ਵਿਖਾ। ਤੁਸੀਂ ਇਸ ਤਰ੍ਹਾਂ ਕਹੋਗੇ, ਉਹ ਕਹੇਗਾ ਤੂੰ ਕਿਰਾਏ ਦੀ ਗੱਡੀ ਕਰ ਲੈ, ਘਰੋਂ ਮੈਂ ਚਲਾ ਕੇ ਹੀ ਆਇਆ। ਇੱਦਾਂ ਤਾਂ ਹਰ ਬੰਦਾ ਹਰ ਇੱਕ ਨੂੰ ਟੈਸਟ ਹੀ ਦੇਣ ਬਹਿ ਜਾਇਆ ਕਰੇ। ਡਾਕਟਰ ਕੋਲ ਜਾਂਦੇ ਹੋ, ਯਕੀਨ ਕਰਕੇ ਜਾਂਦੇ ਹੋ ਨਾ, ਹਾਲਾਂਕਿ ਉਹ ਵੀ ਇਨਸਾਨ ਹੈ, ਗਲਤੀਆਂ ਉਹ ਵੀ ਕਰਦਾ ਹੈ, ਡਰਾਈਵਰ ਵੀ ਕਰਦਾ, ਮਕੈਨਿਕ ਵੀ ਕਰਦਾ, ਡਾਕਟਰ ਵੀ ਕਰਦਾ, ਇੰਜੀਨੀਅਰ, ਕੌਣ ਨਹੀਂ ਗਲਤੀ ਕਰਦਾ ਸੰਸਾਰ 'ਚ। ਫਿਰ ਵੀ ਆਪਣੀ ਦੇਹੀ ਅਸੀਂ ਉਹਦੇ ਹਵਾਲੇ ਕਰ ਦਿੰਦੇ ਹਾਂ ਵੀ ਤੂੰ ਟਰੀਟਮੈਂਟ ਕਰ। ਸਰੀਰ ਦੀ ਚੀਰ ਫਾੜ ਤੱਕ ਕਰ ਦਿੰਦਾ ਡਾਕਟਰ, ਯਕੀਨ ਕਰਕੇ ਕਰਵਾ ਲੈਂਦੇ ਹੋ ਨਾ। ਆਪਾਂ ਉਹਨੂੰ ਕਹੀਏ ਸਾਨੂੰ ਆਪਣੇ ਤੁਸੀਂ ਸਰਟੀਫਿਕੇਟ ਵਿਖਾਓ, ਦੱਸੋ ਕੀ ਕੀ ਸਿੱਖਿਆ, ਉਹ ਦੱਸਣ ਵੀ ਬਹਿ ਜਾਏ ਸਾਨੂੰ ਸਮਝ ਆਉਣਾ। ਜਦੋਂ ਸਾਡਾ ਫੀਲਡ ਹੀ ਉਹ ਨਹੀਂ, ਸਾਨੂੰ ਸਮਝ ਆਏ ਕਿ ਮੰਨ ਲਓ ਡਾਕਟਰ ਆਪਣੀ ਬੋਲੀ 'ਚ ਸਮਝਾਏਗਾ, ਸਾਨੂੰ ਕੀ ਸਮਝ ਹੈ ਉਹਦੀ, ਕਿਹੜੇ ਸਾਲਟ ਦਾ ਨਾਂ ਲੈਂਦਾ ਹੈ, ਕਿਹੜੀਆਂ ਦਵਾਈਆਂ ਨੇ, ਕਿਹੜੇ ਰੋਗ ਨੇ, ਕੀ ਪ੍ਰੋਸੈਸ ਹੈ, ਕੀ ਸਾਰਾ ਕੁਝ, ਸਾਨੂੰ ਕੀ ਸਮਝ ਹੈ। ਉਹ ਐਕਸਪਲੇਨ ਵੀ ਕਰੇ ਘੰਟਿਆਂ ਬੱਧੀ ਤਾਂ ਵੀ ਨਹੀਂ ਸਮਝ, ਉਹਨੇ ਜ਼ਿੰਦਗੀ ਲਾਈ, ਸਾਨੂੰ ਦੋ ਚਾਰ ਘੰਟਿਆਂ 'ਚ ਕਿਵੇਂ ਦੱਸ ਦੇਵੇ ਉਹ। ਸਾਨੂੰ ਉੱਤੇ ਯਕੀਨ ਕਰਨਾ ਪੈਂਦਾ ਹੈ, ਭਰੋਸਾ, ਵਿਸ਼ਵਾਸ। ਪਰ ਧਰਮ ਖੇਤਰ ਵਿੱਚ ਜਦੋਂ ਗੁਰੂ ਦੇ ਬਚਨ ਮੰਨਣ ਦੀ ਖੇਡ ਹੈ, ਉੱਥੇ ਵੀ ਇਹੀ ਫੈਕਟਰ ਕੰਮ ਕਰਦਾ ਹੈ ਕਿ ਅਸੀਂ ਗੁਰੂ ਤੇ ਯਕੀਨ ਕਰੀਏ, ਗੁਰੂ ਬਿਨਾਂ ਮੈਂ ਨਾਹੀ ਹੋਰ। ਸਤਿਗੁਰੂ ਮਹਾਰਾਜ ਠੀਕ ਹੈ, ਜਿਹੜੀ ਉੱਚ ਅਵਸਥਾ ਦੀ ਤੁਸੀਂ ਗੱਲ ਕਰਦੇ ਹੋ ਮੈਨੂੰ ਉਹਦੀ ਸਮਝ ਕੋਈ ਨਹੀਂ, ਪਰ ਮੈਂ ਚਾਹੁੰਦਾ ਵੀ ਥੋੜ੍ਹਾ ਬਹੁਤ ਕਿਣਕਾ ਮੇਰੀ ਝੋਲੀ 'ਚ ਵੀ ਪਵੇ, ਮੈਨੂੰ ਤੁਹਾਡੇ ਤੇ ਪੂਰਾ ਯਕੀਨ ਹੈ, ਜਿਸ ਰਾਹ 'ਤੇ ਤੁਸੀਂ ਮੈਨੂੰ ਲੈ ਜਾਓਗੇ, ਜਿਸ ਤਰ੍ਹਾਂ ਮੈਨੂੰ ਕਰਨ ਨੂੰ ਕਹੋਗੇ, ਜੋ ਤੁਹਾਡਾ ਹੁਕਮ ਹੋਏਗਾ, ਮੈਂ ਪੂਰਨ ਯਕੀਨ ਨਾਲ ਉਹਨੂੰ ਮੰਨਾਂਗਾ, ਉਹਦੇ ਤੇ ਭਰੋਸਾ ਰੱਖਾਂਗਾ, ਕਿਉਂਕਿ ਮੈਨੂੰ ਇਹ ਪੂਰਨ ਭਰੋਸਾ ਤੁਸੀਂ ਜੋ ਕਥਦੇ ਹੋ ਸੱਚ ਕਹਿੰਦੇ ਹੋ, ਸਹੀ ਕਹਿੰਦੇ ਹੋ, ਤੁਹਾਡੇ ਬਚਨ ਹਮੇਸ਼ਾ ਪਰਮ ਸੱਚ ਨੇ, ਪੂਰਨ ਸੱਚ ਭਰੇ ਨੇ, ਸੱਚ ਕੀ ਬਾਣੀ ਨਾਨਕ ਆਖੈ। ਤੋ ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਕਹੇ ਨਾ ਕੋ ਪਤੀ ਆਏ, ਹਰ ਜੈਸਾ ਤੈਸਾ ਉਹੀ। ਕਬੀਰ ਜੀ ਕਹਿੰਦੇ ਜੈਸਾ ਹਰੀ ਹੈ ਉਹ ਆਪਣੇ ਵਰਗਾ ਆਪ ਹੀ ਹੈ।
ਉਹਨੂੰ ਬਿਆਨ ਕਰਨ ਵਾਸਤੇ ਮੈਂ ਹੋਰ ਕਿਹੜੀ ਐਗਜ਼ਾਮਪਲ ਲਵਾਂ? ਉਹਦੇ ਵਰਗਾ ਕੋਈ ਹੋਰ ਹੋਵੇ ਤੇ ਮੈਂ ਕਹਾਂ ਨਾ, ਉਹਦੇ ਵਰਗਾ ਕੋਈ ਹੋਰ ਹੋਵੇ ਤੇ ਆਖਾਂ ਨਾ ਫਲਾਨੇ ਵਰਗਾ ਹੈ। ਉਹਦੇ ਵਰਗਾ ਤੇ ਉਹ ਆਪ ਵੀ ਹੈ, ਆਪ ਹੀ ਹੈ, ਤੁਧ ਬਿਨ ਦੂਜਾ ਨਹੀਂ ਕੋਈ। ਜਦੋਂ ਉਹਦੇ ਵਰਗਾ ਕੋਈ ਹੈ ਹੀ ਨਹੀਂ, ਫਿਰ ਮੈਂ ਕਿਵੇਂ ਆਪਾਂ ਕਿਸੇ ਦਾ ਮ- ਵੇਖ ਕੇ ਕਹਿੰਦੇ ਮੈਨੂੰ ਤੇਰਾ ਮਹਾਂਦਰਾ ਫਲਾਨੇ ਵਰਗਾ ਲੱਗਿਆ, ਕੋਈ ਹੈ ਉਹਦੇ ਵਰਗਾ ਤੇ ਤੁਸੀਂ ਐਗਜ਼ਾਮਪਲ ਦਿੱਤੀ ਹੈ ਨਾ। ਫਲਾਨੀ ਚੀਜ਼ ਕਿਹੋ ਜਿਹੀ ਲੱਗੀ, ਆਪਾਂ ਕਹਿੰਦੇ ਫਲਾਨੀ ਚੀਜ਼ ਵਰਗੀ, ਉਹਦੇ ਨਾਲ ਸਮਥਿੰਗ ਥੋੜ੍ਹਾ ਥੋੜ੍ਹਾ ਮੇਲ ਖਾਂਦੀ ਹੈ। ਤੇ ਜੇ ਉਹਦੇ ਵਰਗੀ ਕੋਈ ਹੋਰ ਹੋਵੇ ਹੀ ਨਾ ਤਾਂ ਫਿਰ ਕੀ ਆਖੋਗੇ? ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਿਹੋ ਜਿਹਾ ਤੂੰ ਏ ਤੂੰ ਹੀ ਏ, ਬਸ ਤੇਰੀ ਤਾਂ ਤਸ਼ਬੀਹ ਵੀ ਮੈਂ ਕਿਸੇ ਨਾਲ ਨਹੀਂ ਦੇ ਸਕਦਾ। ਮੈਂ ਆਖਾਂ ਰੱਬਾ ਤੂੰ ਫਲਾਨੇ ਵਰਗਾ ਹੈ। ਆਪਾਂ ਦੁਨੀਆ ਦੇ ਬੰਦਿਆਂ ਦੀ ਦਿੰਦੇ ਹਾਂ, ਫਲਾਂ ਬੰਦਾ ਤੇ ਰੱਬ ਵਰਗਾ ਹੈ। ਰੱਬ ਕਿਹਦੇ ਵਰਗਾ ਹੈ? ਇਹਦਾ ਕੋਈ ਪ੍ਰਮਾਣ। ਉਹਨੂੰ ਭਗਤ ਸਾਹਿਬਾਨਾਂ ਨੇ ਆਖਿਆ ਹਰ ਜੈਸਾ ਤੈਸਾ ਉਹੀ, ਜਿਹੋ ਜਿਹਾ ਉਹ ਹੈ ਉਹੋ ਹੀ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਗੁਣ ਇਹੋ, ਤੇਰੇ 'ਚ ਸਭ ਤੋਂ ਵੱਡੀ ਖੂਬੀ ਕੀ ਹੈ? ਹੋਰ ਨਹੀਂ ਕੋਈ, ਵੀ ਤੇਰੇ ਵਰਗਾ ਕੋਈ ਦੂਜਾ ਹੈ ਨਹੀਂ। ਗੁਣ ਇਹੋ ਹੋਰ ਨਹੀਂ ਕੋਈ। ਆਪਾਂ ਰੋਜ਼ ਪੜ੍ਹਦੇ ਹਾਂ ਬਚਨ। ਤੋ ਪਾਤਸ਼ਾਹ ਕਹਿੰਦੇ ਹਰ ਜੈਸਾ ਹਰੀ ਆਪ ਜਿਹੋ ਜਿਹਾ ਹੈ ਤੈਸਾ ਉਹੀ, ਉਹ ਆਪਣੇ ਵਰਗਾ ਹੀ ਹੈ। ਰਹੋ ਹਰਖ ਗੁਣ ਗਾਏ। ਹੇ ਭਾਈ, ਮੈਂ ਕੋਈ ਬਹੁਤੇ ਦਾਅਵੇ ਬੰਨਣ ਦੀ ਦੌੜ 'ਚ ਨਹੀਂ ਪੈਂਦਾ, ਮੈਂ ਕੋਈ ਕਿਸੇ ਨੂੰ ਮਨਾਉਣ ਦੀ ਦੌੜ 'ਚ ਵੀ ਨਹੀਂ ਪੈਂਦਾ, ਮੈਂ ਤਾਂ ਉਹਨੂੰ ਮਾਣਦਾ। ਦੂਰ, ਮੈਂ ਅੱਗੇ ਉਦਾਹਰਨ ਦਿੱਤੀ ਸੀ, ਦੂਰ ਖੜਾ ਕੋਈ ਬੰਦਾ ਆਖੀ ਜਾਏ, ਜਿਹੜਾ ਫੁੱਲਾਂ ਦੇ ਨੇੜੇ ਖੜਾ ਉਹਨੂੰ ਆਖੀ ਜਾਏ ਵੀ ਇਹ ਮੈਨੂੰ ਫੁੱਲ ਤਾਂ ਦੀਂਹਦੇ ਨੇ, ਸੁਗੰਧੀ ਕਿੱਥੇ ਹੈ, ਤੂੰ ਐਵੇਂ ਹੀ ਗੱਲਾਂ ਕਰੀ ਜਾਂਦਾ। ਉਹ ਕਹੇਗਾ ਭਰਾਵਾ ਜੇ ਚਾਰ ਪੈਰ ਤੁਰ ਕੇ ਨੇੜੇ ਆ ਸਕਦਾ ਤੇ ਆ ਜਾ, ਮੈਂ ਐਕਸਪਲੇਨ ਨਹੀਂ ਕਰਨਾ ਹੈ, ਮੈਂ ਮਾਣਿਆ ਤੇ ਹੈ, ਤੈਨੂੰ ਇੰਨੀ ਦੂਰ ਨਹੀਂ ਸੁਗੰਧੀ ਆ ਰਹੀ ਤੇ ਇਹ ਤੇਰੀ ਸਮੱਸਿਆ, ਕਿਉਂਕਿ ਤੂੰ ਆਪਣੀ ਦੂਰੀ ਬਣਾਈ। ਦੂਰੀ ਘਟਾ ਲਏਗਾ ਨਾ, ਨੇੜੇ ਹੋ ਜਾਏਗਾ ਤੇ ਸੁਗੰਧੀ ਮਾਣ ਲਏਗਾ। ਜੋ ਮੈਂ ਮਾਣ ਰਿਹਾ ਉੱਥੇ ਤੂੰ ਵੀ ਪਹੁੰਚ ਜਾਏਗਾ। ਪਰ ਜੇ ਤੂੰ ਆਖੇਂ, ਪ੍ਰਮਾਣ ਮੰਗੇ, ਸਬੂਤ ਮੰਗੇ ਵੀ ਵਾਕਈ ਇਹਨਾਂ ਫੁੱਲਾਂ 'ਚ ਸੁਗੰਧੀ ਹੈ, ਫੁੱਲ ਤੇ ਦੀਂਹਦੇ ਨੇ, ਸੁਗੰਧੀ ਕਿੱਥੇ ਹੈ? ਤੇ ਉਹ ਕਿੱਥੇ ਹੈ, ਉਹਦਾ ਕੀ ਪ੍ਰਮਾਣ ਹੈ, ਮੈਂ ਤੈਨੂੰ ਨਹੀਂ ਦੇ ਸਕਦਾ। ਇਹ ਪ੍ਰਮਾਣ ਤੂੰ ਖੁਦ ਹਾਸਲ ਕਰ ਸਕਦਾ। ਤੇ ਇਹੀ ਗੱਲ ਜਦੋਂ ਤੂੰ ਇੱਥੇ ਆ ਕੇ ਕਿਸੇ ਨੂੰ ਕਹੇਗਾ ਨਾ, ਉਹ ਵੀ ਇਸ ਤਰ੍ਹਾਂ ਦਾ ਹੀ ਸਵਾਲ ਖੜਾ ਕਰੇਗਾ, ਤੇਰੇ ਕੋਲ ਵੀ ਜਵਾਬ ਕੋਈ ਨਹੀਂ ਹੋਣਾ। ਨੇੜਤਾ ਹੀ ਹੱਲ ਹੈ, ਦੂਰੀ ਘਟਾਉਣਾ ਹੀ ਹੱਲ ਹੈ।
ਇਸ ਵਾਸਤੇ ਹਜ਼ੂਰ ਕਹਿੰਦੇ ਰਹੋ ਹਰਖ ਗੁਣ ਗਾਏ। ਹਰਖ ਦਾ ਮਤਲਬ ਹੁੰਦਾ ਖੁਸ਼ੀ ਵਿੱਚ, ਮੈਂ ਸਦਾ ਅੰਦਰ ਦੀ ਪ੍ਰਸੰਨਤਾ ਨਾਲ ਤੇਰੇ ਗੁਣ ਗਾਉਂਦਾ ਰਵਾਂ, ਯਾਨੀ ਮੇਰੇ ਅੰਦਰ ਉਤਸ਼ਾਹ ਹੋਵੇ ਤੇ ਪ੍ਰਸੰਨਤਾ ਹੋਵੇ। ਇੱਕ ਤਾਂ ਉਹ ਖੁਸ਼ੀ ਹੈ ਜਿਹੜੀ ਤੇਰੇ ਗੁਣ ਗਾ ਕੇ ਮੈਨੂੰ ਮਿਲਣੀ ਹੈ, ਤੇ ਉਸ ਉਹਨਾਂ ਗੁਣਾਂ ਨੂੰ ਗਾਉਣ ਦਾ ਉਤਸ਼ਾਹ ਵੀ ਤਾਂ ਮੇਰੇ ਅੰਦਰ ਹੋਣਾ ਚਾਹੀਦਾ ਹੈ ਨਾ, ਪ੍ਰਸੰਨਤਾ ਹੋਣੀ ਚਾਹੀਦੀ, ਚਾਅ ਵੀ ਤਾਂ ਹੋਣਾ ਚਾਹੀਦਾ। ਜਿਹਨੂੰ ਆਪਾਂ ਕਹਿੰਦੇ ਕੋਈ ਕੰਮ ਚਾਅ ਨਾਲ ਕੀਤਾ ਜਾਂਦਾ ਤੇ ਕੋਈ ਬੱਧਾ ਚੱਟੀ ਭਰੀ ਜਾਂਦੀ ਹੈ। ਉਹ ਜਿਹੜਾ ਬੱਧਾ ਚੱਟੀ ਹੁੰਦਾ ਨਾ, ਉਹਦੇ 'ਚ ਬੰਦਾ ਆਪ ਸ਼ਾਮਲ ਨਹੀਂ ਹੁੰਦਾ, ਉਹ ਕਰਨਾ ਪੈਂਦਾ, ਹੋ ਨਹੀਂ ਰਿਹਾ, ਉਹ ਕੰਮ ਕਰਨਾ ਪੈਂਦਾ। ਵੀ ਜਿਵੇਂ ਮਜਬੂਰੀ ਏ, ਤਲਵਾਰ ਧਰੀ ਏ, ਬੜੀ ਸਮੱਸਿਆ 'ਚ ਬੰਦਾ ਜੋ ਨਹੀਂ ਕਰਨਾ ਚਾਹੁੰਦਾ ਉਹ ਕਰ ਰਿਹਾ। ਪਰ ਇੱਕ ਕਾਰਜ ਹੁੰਦਾ ਤੁਸੀਂ ਜੋ ਚਾਅ ਨਾਲ ਕਰਦੇ ਹੋ, ਅੰਦਰ ਉਤਸ਼ਾਹ ਹੈ, ਚਾਅ ਹੈ, ਖੇੜਾ ਹੈ, ਉਹ ਕਾਰਜ ਤੁਹਾਨੂੰ ਸਕੂਨ ਦਿੰਦਾ ਹੈ, ਸੁੱਖ ਦਿੰਦਾ ਹੈ, ਤੁਹਾਡਾ ਮਾਨਸਿਕ ਥਕੇਵਾਂ ਘਟ ਜਾਂਦਾ ਹੈ, ਉਹਦੇ ਵਿੱਚੋਂ ਤੁਹਾਨੂੰ ਫਿਰ ਡੋਜ਼ ਮਿਲਦੀ ਹੈ। ਹੁਣ ਪਹਿਲਾਂ ਇੱਕ ਤਾਂ ਹੈ ਪਰਮੇਸ਼ਰ ਦੇ ਗੁਣਾਂ ਨੇ ਤੁਹਾਨੂੰ ਆਨੰਦ ਦੀ ਅਵਸਥਾ ਦੇਣੀ, ਇੱਕ ਹੈ ਵੀ ਉਹਨਾਂ ਨੂੰ ਗਾਉਣ ਲਈ ਵੀ ਚਾਅ ਚਾਹੀਦਾ, ਅੰਦਰ ਥੋੜ੍ਹਾ ਖੇੜਾ ਚਾਹੀਦਾ, ਉਤਸ਼ਾਹ, ਮੁਰਝਾਊਪੁਣਾ ਨਹੀਂ। ਜਿਵੇਂ ਬੰਦੇ ਨੂੰ ਧੱਕੇ ਮਾਰ ਕੇ ਆ ਜਾ ਰਿਹਾ, ਜਾਂ ਬਾ ਪਾਠ ਕਰ ਲੈ, ਉਹ ਜਾਂਦਾ ਹੈ, ਗੁਟਕਾ ਫੜਦਾ ਹੈ, ਬਹਿੰਦਾ ਹੈ, ਅੱਧਾ ਸੌਂ ਜਾਂਦਾ ਹੈ, ਅੱਧਾ ਜਾਗ ਪੈਂਦਾ ਹੈ, ਚੇਤਾ ਉਹਨੂੰ ਭੁੱਲ ਜਾਂਦਾ ਹੈ, ਜੀ ਉਹਦਾ ਕਰਦਾ ਨਹੀਂ, ਕਦੀ ਉਹ ਘੜੀ ਵੱਲ ਵੇਂਹਦਾ ਹੈ, ਫਿਰ ਉਹ ਗੁਟਕਾ ਰੱਖ ਦਿੰਦਾ ਹੈ, ਫਿਰ ਉਹ ਦੂਜੇ ਦਿਨ ਵੇਂਹਦਾ ਆਸਾ ਪਾਸਾ ਵੀ ਕੋਈ ਨਹੀਂ ਵੇਂਹਦਾ, ਰਹਿਣ ਹੀ ਦਿੰਦੇ ਹਾਂ, ਤੀਜੇ ਦਿਨ ਕੋਈ ਵੇਂਹਦਾ ਤੇ ਮਾੜਾ ਜਿਹਾ ਫਿਰ ਪੜ੍ਹ ਲੈ। ਇਸ ਤਰ੍ਹਾਂ ਨਹੀਂ, ਇਹ ਨਾ ਤਾਂ ਕੋਈ ਭਗਤੀ ਹੈ, ਨਾ ਬੰਦਗੀ ਹੈ, ਨਾ ਕੋਈ ਪਾਠ ਹੈ। ਇਹਦਾ ਕੀ ਲਾਭ ਹੋਏਗਾ? ਤੁਸੀਂ ਥੋੜ੍ਹਾ ਵੀ ਪੜ੍ਹ ਲਿਆ, ਚਾਅ ਨਾਲ ਹੁੱਬ ਨਾਲ ਪੜ੍ਹ ਲਿਆ, ਉਹ ਜਿਹੜੀ ਡੋਜ਼ ਹੈ ਉਹ ਡੋਜ਼ ਉਵੇਂ ਦੀ ਹੈ ਵੀ ਜਿਵੇਂ ਤੁਸੀਂ ਭੋਜਨ ਲਿਆ ਤੇ ਡਾਈਜੈਸਟ ਹੋ ਗਿਆ, ਉਹ ਸਰੀਰ ਦਾ ਫਾਇਦਾ ਕਰਦਾ, ਆਤਮਾ ਦੀ ਖੁਰਾਕ ਬਣ ਗਿਆ, ਅੰਦਰ ਸਕੂਨ ਪੈਦਾ ਕੀਤਾ ਉਹਨੇ। ਉਹਦੇ 'ਚੋਂ ਤੁਸੀਂ ਕੁਝ ਲਿਆ, ਕੁਝ ਮਿਲ ਰਿਹਾ ਸੀ ਤੇ ਤੁਸੀਂ ਦੋਵੇਂ ਹੱਥ ਅੱਡ ਕੇ ਲੈ ਲਿਆ। ਜਿਹੜੀ ਮਜਬੂਰੀ ਵਾਲੀ ਖੇਡ ਹੈ ਉਹਦੇ 'ਚ ਮਿਲ ਤਾਂ ਰਿਹਾ ਸੀ ਪਰ ਤੁਹਾਡੇ ਕੋਲ ਹੱਥ ਨਹੀਂ ਅੱਡੇ ਗਏ, ਇੰਨਾ ਫਰਕ ਰਹਿ ਜਾਂਦਾ। ਰਹੋ ਹਰਖ ਗੁਣ ਗਾਏ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਆਪ ਸਾਰਿਆਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।